ਕੀ ਹਾਲ? ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ, ਬਹੁਤ ਖੁਸ਼ੀ ਦੀ ਗੱਲ ਜੀ, ਬਹੁਤ ਵਧਾਈ। ਬਹੁਤ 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 ਵਧਾਈ ਜੀ ਤੁਹਾਨੂੰ। ਮੈਂ ਹੁਣੇ ਫੋਟੋ ਵੇਖਣ ਡਿਆ ਸੀ ਸ਼ੋਭਰਾ ਦੀ ਤੁਹਾਡੇ ਨਾਲ ਤੇ ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈ। ਚਲੋ ਚਲੋ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, thank you, thank you very much.
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੜਾ ਨਾਮ ਰੋਸ਼ਨ ਕਰ ਰਿਹਾ ਮੁੰਡਾ, ਬਹੁਤ ਗੁਰੂ ਸਾਹਿਬ ਮਿਹਰ ਕਰਨ ਜੀ,
ਹਾਂਜੀ,
ਬਹੁਤ ਵਧਾਈਆਂ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਆਪਨੇ ਕਾਲ, ਮਿਹਰਬਾਨੀ ਆਪਨੇ ਕਾਲ ਕਰਕੇ ਆਏ, ਬਹੁਤ ਬਹੁਤ ਧੰਨਵਾਦ ਸਾਹਿਬ।
ਨਹੀਂ, ਚਲੋ ਗੁਰੂ ਸਾਹਿਬ ਦੀ ਕਿਰਪਾ ਰਵੇ ਜੀ ਸਦਾ ਹੀ। ਮੈਂ ਸਦਾ ਗੁਰੂ ਸਾਹਿਬ ਮਿਹਰ ਰੱਖਣ ਜੀ।
ਬਹੁਤ ਖੁਸ਼ੀ ਹੈ ਜੀ ਸਾਹਿਬ, ਆਪਨੇ ਕਾਲ ਕੀਤਾ, ਟਾਈਮ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ ਕਰਦੇ ਪਰਿਵਾਰ ਵੱਲੋਂ, ਬੱਚੇ।
ਓ ਨਹੀਂ, ਚਲੋ ਚਲੋ ਠੀਕ, ਵਧਾਈਆਂ ਜੀ, ਗੁਰੂ ਸਾਹਿਬ ਮਿਹਰ ਰੱਖਣ।
ਬਹੁਤ ਟਾਈਮ।
ਬਹੁਤ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਗੁਰੂ ਸਾਹਿਬ ਕਿਰਪਾ ਰੱਖਣ, ਕਾਮਯਾਬੀਆਂ ਬਖਸ਼ਣ।
ਹਾਂਜੀ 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 ਠੀਕ।
ਠੀਕ ਠੀਕ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ? ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ, ਬਹੁਤ ਖੁਸ਼ੀ ਦੀ ਗੱਲ ਜੀ, ਬਹੁਤ ਵਧਾਈ। ਬਹੁਤ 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 ਵਧਾਈ ਜੀ ਤੁਹਾਨੂੰ। ਮੈਂ ਹੁਣੇ ਫੋਟੋ ਵੇਖਣ ਡਿਆ ਸੀ ਸ਼ੋਭਰਾ ਦੀ ਤੁਹਾਡੇ ਨਾਲ ਤੇ ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈ। ਚਲੋ ਚਲੋ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, thank you, thank you very much.
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੜਾ ਨਾਮ ਰੋਸ਼ਨ ਕਰ ਰਿਹਾ ਮੁੰਡਾ, ਬਹੁਤ ਗੁਰੂ ਸਾਹਿਬ ਮਿਹਰ ਕਰਨ ਜੀ,
ਹਾਂਜੀ,
ਬਹੁਤ ਵਧਾਈਆਂ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਆਪਨੇ ਕਾਲ, ਮਿਹਰਬਾਨੀ ਆਪਨੇ ਕਾਲ ਕਰਕੇ ਆਏ, ਬਹੁਤ ਬਹੁਤ ਧੰਨਵਾਦ ਸਾਹਿਬ।
ਨਹੀਂ, ਚਲੋ ਗੁਰੂ ਸਾਹਿਬ ਦੀ ਕਿਰਪਾ ਰਵੇ ਜੀ ਸਦਾ ਹੀ। ਮੈਂ ਸਦਾ ਗੁਰੂ ਸਾਹਿਬ ਮਿਹਰ ਰੱਖਣ ਜੀ।
ਬਹੁਤ ਖੁਸ਼ੀ ਹੈ ਜੀ ਸਾਹਿਬ, ਆਪਨੇ ਕਾਲ ਕੀਤਾ, ਟਾਈਮ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ ਕਰਦੇ ਪਰਿਵਾਰ ਵੱਲੋਂ, ਬੱਚੇ।
ਓ ਨਹੀਂ, ਚਲੋ ਚਲੋ ਠੀਕ, ਵਧਾਈਆਂ ਜੀ, ਗੁਰੂ ਸਾਹਿਬ ਮਿਹਰ ਰੱਖਣ।
ਬਹੁਤ ਟਾਈਮ।
ਬਹੁਤ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਗੁਰੂ ਸਾਹਿਬ ਕਿਰਪਾ ਰੱਖਣ, ਕਾਮਯਾਬੀਆਂ ਬਖਸ਼ਣ।
ਹਾਂਜੀ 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 ਠੀਕ।
ਠੀਕ ਠੀਕ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ? ਵਧਾਈਆਂ ਜੀ ਬਹੁਤ ਬਹੁਤ ਤੁਹਾਨੂੰ, ਬਹੁਤ ਖੁਸ਼ੀ ਦੀ ਗੱਲ ਜੀ, ਬਹੁਤ ਵਧਾਈ। ਬਹੁਤ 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 ਵਧਾਈ ਜੀ ਤੁਹਾਨੂੰ। ਮੈਂ ਹੁਣੇ ਫੋਟੋ ਵੇਖਣ ਡਿਆ ਸੀ ਸ਼ੋਭਰਾ ਦੀ ਤੁਹਾਡੇ ਨਾਲ ਤੇ ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈ। ਚਲੋ।
ਚਲੋ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, thank you, thank you very much.
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੜਾ ਨਾਮ ਰੋਸ਼ਨ ਕਰ ਰਿਹਾ ਮੁੰਡਾ, ਬਹੁਤ ਗੁਰੂ ਸਾਹਿਬ ਮਿਹਰ ਕਰਨ ਜੀ,
ਹਾਂਜੀ,
ਬਹੁਤ ਵਧਾਈਆਂ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਆਪਨੇ ਕਾਲ, ਮਿਹਰਬਾਨੀ ਆਪਨੇ ਕਾਲ ਕਰਕੇ ਆਏ, ਬਹੁਤ ਬਹੁਤ ਧੰਨਵਾਦ ਸਾਹਿਬ।
ਨਹੀਂ, ਚਲੋ ਗੁਰੂ ਸਾਹਿਬ ਦੀ ਕਿਰਪਾ ਰਵੇ ਜੀ ਸਦਾ ਹੀ। ਮੈਂ ਸਦਾ ਗੁਰੂ ਸਾਹਿਬ ਮਿਹਰ ਰੱਖਣ ਜੀ।
ਧੰਨਵਾਦ, ਬਹੁਤ ਖੁਸ਼ੀ ਹੈ ਜੀ ਸਾਹਿਬ, ਆਪਨੇ ਕਾਲ ਕੀਤਾ, ਟਾਈਮ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ ਕਰਦੇ ਪਰਿਵਾਰ ਵੱਲੋਂ, ਬੱਚੇ ਵੱਲੋਂ।
ਓ ਨਹੀਂ, ਚਲੋ ਚਲੋ ਠੀਕ, ਚਲੋ। ਵਧਾਈਆਂ ਜੀ, ਗੁਰੂ ਸਾਹਿਬ ਮਿਹਰ ਰੱਖ।
ਬਹੁਤ ਬਹੁਤ
ਬਹੁਤ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਗੁਰੂ ਸਾਹਿਬ ਕਿਰਪਾ ਰੱਖਣ, ਕਾਮਯਾਬੀਆਂ ਬਖਸ਼ਣ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਠੀਕ, ਸਤਿ ਸ਼੍ਰੀ ਅਕਾਲ। ਸਤਿ।